ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਪੰਜਾਬ ਦੀਆਂ ਖਾਸ ਖਬਰਾਂ। ਹੁਣ ਇੱਕ ਝਲਕ ਖਾਸ ਖਬਰਾਂ ਦੀਆਂ ਸੁਰਖੀਆਂ ਤੇ। ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਆਗੂਆਂ ਵੱਲੋਂ ਆ ਰਹੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਅਹਿਮ ਮੀਟਿੰਗ ਹੋਈ। ਮੀਟਿੰਗ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਨੂੰ ਲੈ ਕੇ ਬਲਵਿੰਦਰ ਕੁੰਭੜਾ ਨੇ ਦਿੱਤਾ ਵੱਡਾ ਬਿਆਨ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਸਾਡੇ ਦੇਸ਼ ਵਿੱਚ ਇੱਕ ਸਮੇਂ ਦੋ ਸੰਵਿਧਾਨ ਚੱਲ ਰਹੇ ਹਨ, ਚਾਰ ਸੌ ਕਰੋੜ ਦਾ ਘੋਟਾਲਾ ਕਰਨ ਵਾਲਾ ਚੋਣ ਪ੍ਰਚਾਰ ਕਰ ਰਿਹਾ ਹੈ, ਨਸ਼ੇ ਵਿਰੁੱਧ ਆਵਾਜ਼ ਉਠਾਉਣ ਵਾਲਾ ਜੇਲ੍ਹ ਵਿੱਚ ਬੰਦ ਹੈ। ਸਿਮਰਨਜੀਤ ਸ਼ੈਂਕੀ ਨੇ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਵਿੱਚ ਲੋਕ ਉਨ੍ਹਾਂ ਉਮੀਦਵਾਰਾਂ ਨੂੰ ਲੋਕ ਮੂੰਹ ਨਹੀਂ ਲਗਾਉਣਗੇ, ਜੋ ਜਿੱਤਣ ਤੋਂ ਬਾਅਦ ਗੁੰਮ ਹੋ ਜਾਂਦੇ ਹਨ। ਆਓ ਦੇਖਦੇ ਹਾਂ ਹੁਣ ਇਹ ਖਬਰ ਵਿਸਥਾਰ ਸਹਿਤ। ਅੱਜ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਐਸ ਸੀ ਬੀ ਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਦੋ ਹਜ਼ਾਰ ਚੌਵੀ ਦੀਆਂ ਆ ਰਹੀਆਂ ਲੋਕ ਸਭਾ ਦੀਆਂ ਚੋਣਾਂ ਬਾਰੇ ਆਗੂਆਂ ਵਿੱਚ ਵਿਚਾਰਾਂ ਹੋਈਆਂ। ਮੋਰਚੇ ਦੇ ਸੀਨੀਅਰ ਆਗੂਆਂ ਨੇ ਲੋਕਾਂ ਨੂੰ ਅਪੀਲ ਕਰਦੇ ਆਖਿਆ ਕਿ ਸਮਾਂ ਆ ਗਿਆ ਹੈ ਕਿ ਅਸੀਂ ਆਪਣੇ ਵੋਟਾਂ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰਦੇ ਹੋਏ ਦੇਸ਼ ਪ੍ਰਤੀ ਵਫਾਦਾਰ ਸਰਕਾਰ ਚੁਣੀਏ। ਅਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਆਪਣੇ ਹੱਕਾਂ ਦੇ ਲਈ ਲੜੀਏ ਤੇ ਦੇਸ਼ ਪ੍ਰਤੀ ਸੱਚੀ ਸ਼ਰਧਾ ਰੱਖੀਏ। ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ ਨੇ ਆਖਿਆ ਕਿ ਆ ਰਹੀਆਂ ਚੋਣਾਂ ਵਿੱਚ ਅਸੀਂ ਉਮੀਦਵਾਰਾਂ ਦੀ ਸਹੀ ਚੋਣ ਕਰੀਏ, ਜੋ ਉਮੀਦਵਾਰ ਸਾਡੇ ਹਲਕੇ ਦਾ ਵਿਕਾਸ ਕਰ ਸਕੇ, ਸਾਡੀਆਂ ਮੁਸ਼ਕਿਲਾਂ ਦਾ ਹੱਲ ਕਰ ਸਕੇ ਤੇ ਸਾਡੇ ਹੱਕ ਸਾਨੂੰ ਦਿਵਾ ਸਕੇ। ਅਸੀਂ ਉਸ ਨੂੰ ਆਪਣਾ ਕੀਮਤੀ ਵੋਟ ਪਾ ਕੇ ਪਾਰਲੀਮੈਂਟ ਵਿੱਚ ਭੇਜੀਏ, ਜੋ ਸਾਡੀ ਆਵਾਜ਼ ਪਾਰਲੀਮੈਂਟ ਤੱਕ ਪਹੁੰਚਾ ਸਕੇ। ਭਾਈ ਅੰਮ੍ਰਿਤਪਾਲ ਸਿੰਘ ਬਾਰੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਇਹ ਕਿਹੋ ਜਿਹਾ ਸਮਾਂ ਆ ਗਿਆ ਹੈ ਕਿ ਇੱਕ ਦੇਸ਼ ਵਿੱਚ ਇੱਕੋ ਸਮੇਂ ਦੋ ਸੰਵਿਧਾਨ ਚੱਲ ਰਹੇ ਹਨ। ਇੱਕ ਪਾਸੇ ਸ਼ਰਾਬ ਘੁਟਾਲੇ ਵਿੱਚ ਲਗਭਗ ਚਾਰ ਸੌ ਕਰੋੜ ਦਾ ਘਪਲਾ ਕਰਨ ਵਾਲੇ ਦਿੱਲੀ ਦੇ ਮੁੱਖ ਮੰਤਰੀ ਚੋਣ ਪ੍ਰਚਾਰ ਕਰਨ ਲਈ ਜੇਲ੍ਹ ਵਿੱਚੋਂ ਬਾਹਰ ਆ ਸਕਦਾ ਹੈ ਤੇ ਦੂਜੇ ਪਾਸੇ ਪੰਜਾਬ ਵਿੱਚ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਸਿੱਖ ਕੌਮ ਦੀ ਅਗਵਾਈ ਕਰਨ ਵਾਲੇ ਨੌਜਵਾਨ ਆਗੂ ਨੂੰ ਦੂਸਰੇ ਰਾਜ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਬਲਵਿੰਦਰ ਕੁੰਭੜਾ ਨੇ ਅੱਗੇ ਚੱਲਦੇ ਕਿਹਾ ਕਿ ਚਾਰ ਸਾਲ ਗਿਆਰਾਂ ਮਹੀਨੇ ਦਸ ਦਿਨ ਡਾਕਟਰ ਅੰਬੇਡਕਰ ਜੀ ਦੀ ਪ੍ਰੇਰਨਾ ਤੇ ਚੱਲਦੇ ਹੋਏ ਆ ਰਹੀਆਂ ਚੋਣਾਂ ਵਿੱਚ ਯੋਗ ਉਮੀਦਵਾਰ ਨੂੰ ਵੋਟ ਪਾ ਕੇ ਕਾਮਯਾਬ ਕਰੀਏ। ਇਸ ਤੋਂ ਬਾਅਦ ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸਿੰਘ ਸ਼ੈਕੀ ਨੇ ਆਖਿਆ ਕਿ ਸਾਨੂੰ ਉਹਨਾਂ ਲੀਡਰਾਂ ਨੂੰ, ਉਹਨਾਂ ਉਮੀਦਵਾਰਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਜੋ ਬਾਹਰ ਤੋਂ ਆ ਕੇ ਇੱਥੇ ਖੜਦੇ ਹਨ ਤੇ ਜਿੱਤਣ ਤੋਂ ਬਾਅਦ ਆਪਣੇ ਹਲਕੇ ਦੇ ਲੋਕਾਂ ਨੂੰ ਮੁੜ ਕੇ ਮੂੰਹ ਨਹੀਂ ਦਿਖਾਉਂਦੇ ਤੇ ਲੋਕਾਂ ਦੀਆਂ ਮੁਸ਼ਕਿਲਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਹਨ। ਉਹਨਾਂ ਨੇ ਵੀ ਲੋਕਾਂ ਨੂੰ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ ਦੀ ਅਪੀਲ ਕੀਤੀ। ਇਸ ਸਮੇਂ ਕਿਸਾਨ ਸਬਜ਼ੀ ਮੰਡੀ ਦੇ ਆਗੂ ਵਿਸ਼ੇਸ਼ ਤੌਰ ਤੇ ਪਹੁੰਚੇ। ਸਨੇਟਾ ਪਿੰਡ ਤੋਂ ਆਏ ਰਾਜਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਦਾ ਬਿਜਲੀ ਬਿੱਲ ਨੌਂ ਹਜ਼ਾਰ ਪੰਜ ਸੌ ਰੁਪਏ ਆਇਆ ਹੈ, ਜੋ ਬਿਲਕੁਲ ਨਜਾਇਜ਼ ਹੈ।
ਇਹ ਪੰਜਾਬ ਸਰਕਾਰ ਛੇ ਸੌ ਯੂਨਿਟ ਮੁਆਫ ਕਰਨ ਦੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ, ਜੋ ਸਭ ਖੋਖਲੇ ਹਨ। ਇਸ ਸਮੇਂ ਪ੍ਰਧਾਨ ਬਲਕਾਰ ਸਿੰਘ, ਰਾਜਾ ਸਨੇਟਾ, ਬਾਬੂ ਬੇਦ ਪ੍ਰਕਾਸ਼, ਕਰਮਜੀਤ ਸਿੰਘ ਐਨੂ, ਦਵਿੰਦਰ ਸਿੰਘ, ਅਮਰੀਕ ਸਿੰਘ, ਬਹਾਦਰ ਸਿੰਘ, ਮਾਨ ਸਿੰਘ, ਗੁਰਦੀਪ ਸਿੰਘ, ਸੀਮਾ, ਮਨਦੀਪ ਸਿੰਘ ਆਦਿ ਹਾਜ਼ਰ ਹੋਏ।
ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੂੰ ਲਗਭਗ ਚਾਰ ਮਹੀਨੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ, ਜਿੱਥੇ ਜਾਲੀ ਐਸਸੀ ਸਰਟੀਫਿਕੇਟ, ਬੀਸੀ ਸਰਟੀਫਿਕੇਟ ਕਰਕੇ ਜਿਹੜੇ ਲੋਕ ਨੌਕਰੀਆਂ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਲੜਾਈ ਵਿੱਢੀ ਹੋਈ ਹੈ ਤੇ ਸਾਡੇ ਸਾਰੇ ਹੀ ਸਮਾਜ ਦੇ ਆਗੂ ਸਾਹਿਬਾਨ ਪੂਰਨ ਤੌਰ ਤੇ ਸਹਿਯੋਗ ਦੇ ਰਹੇ ਨੇ। ਤੇ ਆ ਗਿਆ ਸਮਾਂ ਹੁਣ ਉਹ ਲੋਕੋ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਚਾਹੇ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ, ਮੁਲਾਜ਼ਮਾਂ ਨਾਲ ਜੁੜਿਆ ਹੋਏ ਜਾਂ ਮਜ਼ਦੂਰਾਂ ਨਾਲ ਹੋਏ ਜਾਂ ਐਸਸੀ ਬੀਸੀ ਲੋਕਾਂ ਨਾਲ ਹੋਏ, ਪਰ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ ਹੈ। ਪੂਰਾ ਜਿਹੜਾ ਅਖਾੜਾ ਪੰਜਾਬ ਚ ਭਖਿਆ ਹੋਇਆ ਹੈ। ਆਪਣੇ ਆਪਣੇ ਕੈਂਡੀਡੇਟ ਖੜ ਕੇ ਕੱਲੇ ਕੱਲੇ ਸਟੇਜਾਂ ਤੇ ਬਹੁਤ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਰ ਰਹੇ ਨੇ, ਅਨਾਉਂਸਮੈਂਟਾਂ ਕਰਦੇ ਨੇ। ਤੇ ਮੇਰੀ ਸਾਰੀ ਪੰਜਾਬ ਵਾਸੀਆਂ ਨੂੰ ਕੱਲੇ ਕੱਲੇ ਘਰਾਂ 'ਚ ਆਵਾਜ਼ ਜਾਂਦੀ, ਜਿੱਥੇ ਵੀ ਸਾਡੇ ਸਰੋਤੇ ਪ੍ਰੈਸ ਰਾਹੀਂ ਸੁਣ ਰਹੇ ਨੇ, ਉਹਨਾਂ ਵੀਰਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਉਹ ਬੰਦਾ ਦੇਖ ਕੇ, ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ ਕਿ ਪਾਰਟੀ ਨੂੰ ਦੇਖੋ, ਇਹ ਫਲਾਣੀ ਪਾਰਟੀ ਹੈ ਜੀ, ਦੂਜੀ ਪਾਰਟੀ ਹੈ ਜੀ, ਤੀਜੀ ਪਾਰਟੀ ਹੈ। ਉਸ ਬੰਦੇ ਨੂੰ ਆਪਣੀ ਕੀਮਤੀ ਵੋਟ ਦੇ ਦਿਓ ਜਿਹੜਾ ਤੁਹਾਡੇ ਹੱਕਾਂ ਦੀ ਲੜਾਈ ਕਰਨ ਵਾਲਾ ਹੋਏ, ਤੁਹਾਡੇ ਹੱਕਾਂ ਦੀ ਰਾਖੀ ਕਰਨ ਵਾਲਾ ਹੋਏ, ਤੁਹਾਡੇ ਦੁੱਖ ਸੁੱਖ ਦਾ ਸਾਂਝੀ ਹੋਏ। ਇਹ ਨਾ ਹੋਏ ਜਿਵੇਂ ਪਹਿਲਾਂ ਆਪਾਂ ਸੱਤਰ ਸਾਲ ਤੋਂ ਚੱਲ ਰਹੀਆਂ ਇੱਥੇ ਇਲੈਕਸ਼ਨ, ਜਦੋਂ ਵੋਟਾਂ ਬਟੋਰ ਕੇ ਮੁੜ ਕੇ ਆਉਂਦੇ ਨੇ, ਲੋਕ ਤਰਲੋ ਮੱਛੀ ਪਏ ਹੁੰਦੇ ਨੇ ਤੇ ਗਰੰਟੀਆਂ ਦੇ ਕੇ, ਜਿਵੇਂ ਛੇ ਛੇ ਗਰੰਟੀਆਂ ਦੀ ਗੱਲ ਕਰ ਲਓ, ਨਸ਼ਾ ਖਤਮ ਕਰਨਾ, ਕਰਪਸ਼ਨ ਖਤਮ ਕਰਨੀ, ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇਣੇ, ਕੱਚੇ ਮਕਾਨਾਂ ਨੂੰ ਪੱਕੇ ਬਣਾਉਣ ਲਈ ਪੈਸੇ ਦੇਣੇ ਤੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ, ਤੇ ਇਸੇ ਤਰ੍ਹਾਂ ਕਿਸਾਨਾਂ ਨੂੰ ਬਹੁਤ ਵੱਡੇ ਵੱਡੇ ਦਾਅਵੇ, ਪੰਜ ਮਿੰਟਾਂ 'ਚ ਜਿਹੜੀ ਐਮਐਸਪੀ ਮਿਲਦੀ ਹੈ, ਉਹ ਵੀ ਜਰਾ ਧਿਆਨ ਰੱਖਣਾ ਵੀ ਪੰਜ ਮਿੰਟਾਂ 'ਚ ਮਿਲਦੀ ਹੈ ਜਾਂ ਪਿਛਲੇ ਢਾਈ ਸਾਲ 'ਚ ਮਿਲਦੀ ਹੈ ਆਪਾਂ ਨੂੰ ਐਮਐਸਪੀ। ਤੇ ਸਾਰੇ ਮੇਰੇ ਵੀਰਾਂ ਨੂੰ ਅਪੀਲ ਹੈ, ਬੇਨਤੀ, ਆਪਣੀ ਇੱਕ ਕੀਮਤੀ ਵੋਟ ਬੰਦਾ ਦੇਖ ਕੇ ਪਾ ਦਿਓ ਤਾਂ ਕਿ ਕੱਲ ਨੂੰ ਤੁਹਾਡੇ ਕੰਮ ਆਉਣ ਵਾਲਾ ਹੋਵੇ। ਤੇ ਅੱਜ ਆਪਾਂ ਨੂੰ ਚਾਰ ਸਾਲ ਗਿਆਰਾਂ ਮਹੀਨੇ ਦਸ ਦਿਨ ਬੀਤ ਗਏ ਨੇ। ਅਸੀਂ ਜਿਹੜੇ ਐਸਸੀ ਬੀਸੀ ਲੋਕ ਨੇ, ਸਿਰਫ ਸਾਡੇ ਕੋਲ ਨਾਰਾ ਰਹਿ ਜਾਂਦਾ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਐਸੇ ਤਰ੍ਹਾਂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਮੈਨੂੰ ਲੱਗਦੀ ਚਾਰ ਸਾਲ ਗਿਆਰਾਂ ਮਹੀਨੇ ਦਸ ਦਿਨ ਬੀਤ ਗਏ, ਆ ਤਕਰੀਬਨ ਵੀਹ ਮਿੰਟ ਦਿਨ ਰਹਿ ਗਏ। ਜੇਕਰ ਤੁਹਾਡੇ ਆਪਣੇ ਹੱਕਾਂ ਦੀ ਰਾਖੀ ਲਈ ਤੁਸੀਂ ਪਹਿਰਾ ਦੇ ਸਕਦੇ ਹੋ, ਤਾਂ ਲੋਕਾਂ ਦੀਆਂ ਗੱਲਾਂ ਬਾਤਾਂ 'ਚ ਨਾ ਆਇਓ, ਇਹ ਬ੍ਰੈਡ ਪਕੌੜਿਆਂ ਤੇ ਨਾ ਗਿਰੋ, ਠੰਡਿਆਂ ਤੇ ਨਾ, ਲੋਕਾਂ ਦੇ ਸੂਟਾਂ ਤੇ ਨਾ ਜਾਇਓ, ਪੈਸਿਆਂ ਤੇ ਨਾ ਜਾਇਓ। ਵੋਟ ਕਿਸੇ ਚੰਗੇ ਵਿਅਕਤੀ ਨੂੰ ਪਾ ਦਿਓ ਤਾਂ ਕਿ ਜਿਹੜਾ ਤੁਹਾਡਾ ਪੰਜਾਬ ਦਾ, ਪੰਜਾਬ ਦੀ ਨੌਜਵਾਨੀ ਦਾ, ਮੁਲਾਜ਼ਮਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਸੁਧਾਰ ਹੋ ਸਕੇ, ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਲੋਕਾਂ ਦੀਆਂ ਪੂਰੀਆਂ ਹੋ ਸਕਣ। ਇਹ ਡਰਾਮੇਬਾਜ਼ ਲੋਕ ਜਿਵੇਂ ਚੁਟਕਲੇ ਸਟੇਜਾਂ ਤੇ ਸੁਣਾ ਦਿੰਦੇ ਨੇ, ਨੱਚ ਸਕਦੇ ਨੇ, ਸਟੇਜਾਂ ਚਲਾ ਸਕਦੇ ਨੇ, ਪਰ ਸਰਕਾਰਾਂ ਚਲਾਉਣੀਆਂ ਬਹੁਤ ਔਖੀਆਂ। ਤੁਸੀਂ ਦੇਖਦੇ ਰਹੇ ਬਹੁਤ ਵੱਡੇ ਵੱਡੇ ਘੁਟਾਲਿਆਂ 'ਚ, ਜਿਵੇਂ ਚਾਰ ਸੌ ਕਰੋੜ ਦਾ ਘੁਟਾਲਾ ਹੋਇਆ, ਤਿੰਨ ਸੌ ਕਰੋੜ ਦਾ ਸ਼ਰਾਬ ਦਾ ਘੁਟਾਲਾ ਹੋਇਆ, ਤੇ ਮੈਨੂੰ ਲੱਗਦੀ ਹੈ ਦੇਸ਼ ਦੀ ਆਜ਼ਾਦੀ ਵਾਂਗੂ ਅੱਜ ਖੁਸ਼ੀ ਮਨਾ ਰਹੇ ਨੇ ਵੀ ਕੇਜਰੀਵਾਲ ਜੀ ਬਾਹਰ ਆ ਕੇ ਪ੍ਰਚਾਰ ਕਰੇਗਾ, ਪਰ ਉਹ ਪ੍ਰਚਾਰ ਹੁਣ ਕਿਹੜੇ ਅਧਿਕਾਰ ਦੇ ਕਰੇਗਾ ਇਹ ਨਹੀਂ ਪਤਾ ਹੈ। ਜਿਹੜੇ ਪਹਿਲਾਂ ਹੀ ਦੋਸ਼, ਜਿਹੜੇ ਪਹਿਲਾਂ ਹੀ ਕਰਪਸ਼ਨ 'ਚ ਲੋਕ ਅੰਦਰ ਸੀ, ਉਹ ਆ ਕੇ ਪ੍ਰਚਾਰ ਕਰਦੇ। ਤੁਸੀਂ ਇਹਨਾਂ ਤੇ ਬਹੁਤਾ ਵਿਸ਼ਵਾਸ ਨਾ ਕਰਿਓ, ਦੇਖ ਕੇ ਵੋਟ ਪਾ ਦਿਓ। ਅਸੀਂ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਜਾਂ ਦੂਜੇ ਤੀਜੇ ਦੀ ਹਮਾਇਤ ਨਹੀਂ ਕਰਦੇ, ਪਰ ਲੇਕਿਨ ਘਪਲੇਬਾਜ਼ਾਂ ਨੂੰ ਵੋਟ ਤੁਸੀਂ ਦੇਖ ਕੇ ਪਾਇਓ, ਘਪਲੇਬਾਜ਼ਾਂ ਨੂੰ ਵੋਟ ਨਾ ਪਾ ਦਿਓ। ਮੇਰੇ ਵੀਰੋ, ਹੁਣ ਥੋੜਾ ਸਮਾਂ ਰਹਿ ਗਿਆ, ਜਿਵੇਂ ਅੰਮ੍ਰਿਤਪਾਲ ਜੀ ਨਾਲ ਜਿਵੇਂ ਵੀ ਧੱਕਾਸ਼ਾਹੀ ਹੋਈ ਹੈ, ਤੁਸੀਂ ਦੇਖਿਆ ਕਿ ਪੂਰੇ ਸੰਸਾਰ ਨੂੰ ਪਤਾ, ਪੂਰੇ ਵਰਲਡ ਨੂੰ ਪਤਾ ਵੀ ਉਹ ਕਿੱਥੇ ਜਾ ਕੇ ਜੇਲ੍ਹ 'ਚ ਸੁੱਟੇ ਨੇ ਤੇ ਇੱਕ ਬੰਦੇ ਨੂੰ ਖੁੱਲ੍ਹ ਦੇ ਰਹੇ ਪ੍ਰਚਾਰ ਕਰਨ ਲਈ ਤੇ ਦੂਜਾ ਬੰਦਾ ਅੰਦਰ ਬੈਠਾ ਤੇ ਉਹਨੂੰ ਬਾਹਰ ਨਿਕਲ ਨਹੀਂ ਸਕਦਾ। ਤੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇੱਕ ਘਪਲੇਬਾਜ਼ ਨੂੰ ਪ੍ਰਚਾਰ ਕਰਨ ਲਈ ਤੁਸੀਂ ਦੇਖਦੇ ਹੋ ਤੇ ਉਸ ਵੀਰ ਨੂੰ ਅੰਦਰ ਬੈਠੇ ਨੂੰ, ਜਿਹੜਾ ਹੈ ਜੇਲ੍ਹ 'ਚ ਬੈਠੇ ਨੂੰ ਜਿਤਾਇਓ, ਜੋ ਆਪਣੇ ਹੱਕਾਂ ਦੀ, ਆਪਣੀ ਕੌਮ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਹੁਣ ਇੱਥੇ ਮੇਰੇ ਕੋਲ ਰਾਜਾ ਜੀ ਆਏ ਨੇ, ਕਿਸਾਨ ਮੰਡੀ ਤੋਂ ਬਲਕਾਰ ਜੀ ਆਏ ਨੇ, ਤੇ ਸਾਰੇ ਸਾਡੀ ਕਿਸਾਨ ਮੰਡੀ ਯੂਨੀਅਨ ਦੇ ਸਾਡੇ ਮੈਂਬਰ ਸਾਹਿਬਾਨ ਆਏ ਨੇ। ਤੇ ਰਾਜਾ ਜੀ ਦੱਸ ਰਹੇ ਨੇ ਵੀ ਸਰਕਾਰ ਦੇ ਬਹੁਤ ਵੱਡੇ ਵੱਡੇ ਦਾਅਵੇ ਸੀ ਛੇ ਸੌ ਯੂਨਿਟ ਮਾਫ ਕਰਨ ਦੇ। ਰਾਜਾ ਜੀ ਦਾ ਸਲੇਟਾ ਪਿੰਡ ਹੈ, ਜੇ ਕਿਸੇ ਵੀਰ ਨੂੰ ਪਤਾ ਨਾ ਹੋਏ ਤਾਂ ਮੇਰੇ ਕੋਲ ਪੁੱਛ ਲਓ ਵੀ ਸਲੇਟਾ ਤੋਂ ਰਾਜਾ ਜੀ ਆ ਜਿਹੜੇ ਕਿਸਾਨ ਮੰਡੀ 'ਚ ਸਬਜ਼ੀ ਵੇਚਦੇ ਨੇ, ਇਹਨਾਂ ਦਾ ਬਾਨਵੇਂ ਸੌ ਰੁਪਇਆ ਬਿਜਲੀ ਦਾ ਬਿੱਲ ਆਇਆ। ਪਹਿਲਾਂ ਵੀ ਕਹਿੰਦਾ ਮੈਂ ਬਿੱਲ ਭਰਾਉਂਦਾ ਰਹਿੰਦਾ, ਪਰ ਉਹ ਜਿਹੜੇ ਛੇ ਸੌ ਯੂਨਿਟ ਦੇ ਸੁਪਨੇ ਸੀ ਉਹ ਸੁਪਨੇ ਹਵਾ 'ਚ ਹੈ। ਬਹੁਤ ਸਾਰੇ ਜੇਕਰ ਬਿੱਲ ਇਕੱਠੇ ਕਰੀਏ ਤਾਂ ਮੇਰੇ ਕੋਲ ਵੀਹ ਬੰਦੇ ਹੋਰ ਇਹ ਤੋਂ ਇਲਾਵਾ ਆਏ ਹੋਏ ਨੇ, ਜਿਨ੍ਹਾਂ ਦਾ ਇੱਕ ਬੀਬੀ ਪਰਮਜੀਤ ਕੌਰ ਕੁੰਭੜੇ ਤੋਂ ਵਾਲਮੀਕ ਬਰਾਦਰੀ ਚੋਂ ਜਿਹੜੀ ਵਿਧਵਾ ਹੈ, ਉਹ ਕਹਿੰਦੀ ਮੇਰੇ ਘਰ ਦਾ ਪੰਤਾਲੀ ਹਜ਼ਾਰ ਰੁਪਇਆ ਬਿੱਲ ਆਇਆ। ਤਾਂ ਮੈਂ ਇਹਨਾਂ ਡਰਾਮੇਬਾਜ਼ਾਂ ਨੂੰ ਪੁੱਛਣਾ ਚਾਹੁੰਦਾ ਕਿ ਸਟੇਜਾਂ ਤੇ ਤੁਸੀਂ ਛੇ ਛੇ ਸੌ ਯੂਨਿਟ ਦੀ ਮਾਫ ਦੀ ਗੱਲ ਕਰਦੇ ਤਾਂ ਲੋਕ ਪੀੜਤ ਸਾਡੇ ਪਿੱਛੇ ਪਿੱਛੇ ਫਿਰਦੇ, ਅਸੀਂ ਕਿਹਦੀ ਕਿਹਦੀ ਗੱਲ ਕਰੀਏ। ਇਹ ਦੋਵੇਂ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਸੇਵਾ ਦਾ ਜਾਚਕਾਂ ਤੇ ਕਹਿੰਦਾ ਵੀ ਸੋਚ ਸਮਝ ਕੇ ਬਹੁਤ ਹੀ ਧਿਆਨ ਨਾਲ ਵੋਟ ਪਾ ਦਿਓ, ਜਿਹੜਾ ਉਮੀਦਵਾਰ ਚੰਗਾ ਹੋਏ ਤੇ ਪਹਿਲਾਂ ਵਾਂਗੂ ਇਹ ਨਾ ਹੋਵੇ ਮੁੜ ਕੇ ਤੁਹਾਨੂੰ ਪੰਜ ਸਾਲ ਨਾ ਦਿਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸਲੇਟਾ ਮੇਰਾ, ਮੇਰੇ ਕੋਲ ਮੀਟਰ ਦੇ ਵਿੱਚ ਬਿੱਲ ਆਇਆ ਸੀ ਇਕੱਤੀ ਸੌ ਰੁਪਇਆ, ਉਹ ਮੈਂ ਭਰਾ ਪਿਆ। ਉਸ ਤੋਂ ਬਾਅਦ ਮੇਰੇ ਕੋਲ ਪਚਵੰਜਾ ਸੌ ਰੁਪਇਆ ਆਇਆ, ਫਿਰ ਮੈਂ ਭਰਾ ਨਹੀਂ, ਉਹ ਕਹਿੰਦੇ ਮੀਟਰ 'ਚ ਡਿਫੈਕਟ ਆ। ਮੈਂ ਉੱਥੇ ਪਿਛਲੇ ਸਾਲ ਮਾਰਚ ਮੈਂ ਕੰਪਲੀਟ ਕਰਾ ਕੇ ਆਇਆ, ਉਹਨੂੰ ਪ੍ਰਿੰਟ ਕਢਾ ਕੇ ਦੇ ਕੇ ਵੀ ਆ।
ਹੁਣ ਮੈਂ ਐਸੀ ਕਾਸਟ ਨਾਲ ਸੰਬੰਧਿਤ ਹਾਂ, ਹੁਣ ਮੇਰੇ ਕੋਲ ਬਾਨਵੇਂ ਸੌ ਰੁਪਏ ਬਿੱਲ ਦਾ ਭੇਜਿਆ ਹੋਇਆ ਇਹਨਾਂ ਨੇ। ਕੋਈ ਸੁਣਵਾਈ ਨਹੀਂ ਕਰਦਾ ਹੈਗਾ ਦਫ਼ਤਰ, ਉਹ ਕਹਿੰਦੇ ਜਾ ਕੇ ਸਰਕਾਰਾਂ ਨੂੰ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਜਿਹੜਾ ਚੋਣ ਦਾ ਸਿਆਸੀ ਅਖਾੜਾ ਉਹ ਭਖ ਚੁੱਕਿਆ ਹੈ। ਕੋਈ ਕੈਂਡੀਡੇਟ ਕਿਤੋਂ ਆ ਗਿਆ ਕਿਤੇ ਲੜ ਰਿਹਾ, ਕਿਤੋਂ ਆ ਕੇ ਕਿਤੇ ਲੜ ਰਿਹਾ। ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੋਟ ਦਾ ਇਸਤੇਮਾਲ ਆਪਾਂ ਜਿਹਨੂੰ ਵੋਟ ਪਾਉਣ ਦਾ ਆਪਾਂ ਨੂੰ ਹੱਕ ਦੇ ਗਏ ਨੇ ਬਾਬਾ ਸਾਹਿਬ, ਉਹਦਾ ਇਸਤੇਮਾਲ ਆਪਾਂ ਸਹੀ ਤਰੀਕੇ ਨਾਲ ਕਰੀਏ। ਕੋਈ ਇਲੈਕਸ਼ਨ ਚੰਡੀਗੜ੍ਹ ਤੋਂ ਲੜ ਲੈਂਦਾ, ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਚੱਲ ਜਾਂਦਾ, ਅਨੰਦਪੁਰ ਸਾਹਿਬ ਤੋਂ ਫਿਰ ਖਡੂਰ ਸਾਹਿਬ ਚੱਲ ਜਾਂਦਾ। ਉਹ ਸਿਆਣੇ ਕਹਿੰਦੇ ਨੇ ਵੀ ਜੇ ਆਪਣਾ ਮਾਰੂਗਾ ਤਾਂ ਛਾਵੇਂ ਤਾਂ ਸੁੱਟੂਗਾ। ਸੋ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਜਿਹੜੇ ਲੋਕਲ ਕੈਂਡੀਡੇਟ ਨੇ ਉਹਨਾਂ ਨੂੰ ਵੋਟ ਜ਼ਰੂਰ ਪਾਈ ਜਾਵੇ। ਇਹ ਜਿਹੜੇ ਝੂਠੇ ਤੇ ਅਖੌਤੀ ਇਨਕਲਾਬੀ ਨੇ, ਜਿਨ੍ਹਾਂ ਨੇ ਭਗਤ ਸਿੰਘ ਦੇ ਗੀਤ ਲਾ ਕੇ ਪੂਰੇ ਇਲੈਕਸ਼ਨ ਦੀ ਕੰਪੇਨ ਨਾ ਕੀਤੀਆਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਰਾਜ ਸਭਾ ਦਾ ਜਿਹੜਾ ਮੈਂਬਰ ਹੈ ਉਹ ਨੋਮੀਨੇਟ ਕਰਨੇ ਸੀ, ਕੀ ਭਗਤ ਸਿੰਘ ਦੇ ਪਰਿਵਾਰ ਤੋਂ ਇਹਨਾਂ ਨੂੰ ਕੋਈ ਮਿਲਿਆ ਨਹੀਂ ਇਹਨਾਂ ਨੂੰ ਨੋਮੀਨੇਟ ਕਰ ਸਕਣ? ਉਸ ਤੋਂ ਬਾਅਦ ਹੁਣ ਦੇਖੋ ਤੁਸੀਂ, ਹੁਣ ਟਿਕਟਾਂ ਵੰਡੀਆਂ ਨੇ, ਕੀ ਭਗਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਕੋਈ ਇਹਨਾਂ ਨੂੰ ਮਿਲਿਆ ਨਹੀਂ ਜਿਹਨੂੰ ਇਹ ਟਿਕਟ ਦੇ ਸਕਣ? ਸੋ ਸਾਥੀਓ, ਇਹ ਝੂਠੇ ਇਨਕਲਾਬੀ ਨੇ, ਜੇਲ੍ਹ ਜਾਏ, ਜੇ ਕੋਈ ਹੋਰ ਜੇਲ੍ਹ ਚਲ ਜੇ ਤਾਂ ਕਹਿ ਦਿੰਦੇ ਨੇ ਵੀ ਇਹਦੇ ਇਹ ਕੀਤਾ ਹੋਊਗਾ ਤਾਂ ਜੇਲ੍ਹ ਗਿਆ ਹੈ। ਹੁਣ ਇਹ ਆਪ ਜਦੋਂ ਜੇਲ੍ਹ ਤੋਂ ਬਾਹਰ ਆਇਆ, ਸਾਡੇ ਸੀਐਮ ਸਾਹਿਬ ਸਾਰੇ ਕੰਮ ਛੱਡ ਕੇ ਇਹਨੂੰ ਰਿਸੀਵ ਕਰਨ ਗਏ ਨੇ ਵੀ ਪਤਾ ਨਹੀਂ ਅੰਦਰੋਂ ਕਿਹੜੀ ਇਹ ਜਿਹੜੀ ਹੈਗੀ ਇਹੋ ਜਿਹਾ ਕੰਮ ਕਰਕੇ ਆਇਆ ਵੀ ਇਹਨੂੰ ਰਿਸੀਵ ਕਰਨ ਗਏ ਨੇ। ਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਨੂੰ ਸੱਤਰ ਸਾਲ ਹੋ ਗਏ, ਆਪਾਂ ਆਪਣੇ ਹੱਕ, ਆਪਾਂ ਆਪਣੀ ਤਾਕਤ ਆਪਾਂ ਪਛਾਣ ਨਹੀਂ ਸਕੇ। ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਆਪਾਂ ਹੁਣ ਤਾਂ ਆਪਣੇ ਹੱਕ ਪਛਾਣ ਲਓ, ਹੁਣ ਤਾਂ ਆਪਾਂ ਪਛਾਣ ਲਓ ਵੀ ਆਪਾਂ ਨੂੰ ਵੋਟ ਜਿਹੜੀ ਉਹ ਕਿਹਨੂੰ ਪਾਉਣੀ ਚਾਹੀਦੀ ਹੈ। ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀਗੇ ਵੀ ਵੋਟ ਵੇਚਣਾ ਬੇਟੀ ਵੇਚਣ ਦੇ ਬਰਾਬਰ ਹੈ। ਆਪਾਂ ਇਹ ਜਿਹੜੀਆਂ ਗੱਲਾਂ ਸਾਰੀਆਂ ਇਹਨਾਂ ਤੇ ਅਮਲ ਕਰੀਏ ਤੇ ਝੂਠੇ ਇਨਕਲਾਬੀ ਨੇ ਜਿਹੜੇ, ਇਹਨਾਂ ਨੂੰ ਆਪਾਂ ਵੋਟ ਨਾ ਪਾਈਏ, ਕੈਂਡੀਡੇਟ ਦੇਖ ਕੇ ਲੋਕਲ ਕੈਂਡੀਡੇਟ ਨੂੰ ਵੋਟ ਪਾਈਏ ਜੀ। ਜੈ ਭੀਮ, ਜੈ ਭਾਰਤ।